ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅਸੀਂ ਆਹ 3 ਦਿਨ ਸੇਲ ਮੇਲਾ ਲਾਉਣ ਚੋਂ ਜਾ ਰਹੇ ਹਾਂ। ਸਤਿਗੁਰ ਕਲਾਥ ਤੋਂ ਬੋਲ ਰਹੇ ਹਾਂ। ਜੇ ਕਿਸੇ ਨੇ ਨਵਾਂ ਕੰਮ ਕਰਨਾ ਹੈ, ਭੈਣ ਨੇ, ਭਰਾਵਾਂ ਨੇ, ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਅਸੀਂ ਕੰਮ ਕਰਾਉਣ ਨੂੰ ਅਸੀਂ ਸ਼ੁਰੂ ਕਰਾਵਾਂਗੇ। ਤੇ ਜਿੰਨੇ ਮਰਜ਼ੀ ਤੁਸੀਂ ਪੈਸੇ ਕਮਾ ਸਕਦੇ ਹੋ। ਜਿਵੇਂ ਅਸੀਂ ਕੱਪੜਾ ਦੇਵਾਂਗੇ ਸਸਤਾ ਤੇ ਜਾ ਕੇ ਤੁਸੀਂ ਨੇ ਜ਼ਿਆਦਾ ਨਹੀਂ ਕਮਾਉਣਾ, ਸਸਤੇ ਹੀ ਵੇਚਣਾ ਜਾ ਕੇ। ਬਹੁਤ ਸਸਤੇ ਰੇਟਾਂ 'ਤੇ ਦੇਵਾਂਗੇ। ਆਹ ਦੇਖੋ, ਜਿਵੇਂ ਆਹ ਸੂਟ ਨੇ, ਅਸੀਂ ਅੱਜ ਵੀਡੀਓ ਬਣਾ ਰਹੇ ਹਾਂ ਵੀ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਬਹੁਤ ਘੱਟ ਪੈਸਿਆਂ 'ਚ ਕੰਮ ਸ਼ੁਰੂ ਕਰਾਵਾਂਗੇ। ਇਹੋ ਜਿਹੇ ਸੂਟ ਤੁਹਾਨੂੰ 175 75 ਰੁਪਏ 'ਚ ਦੇਵਾਂਗੇ, ਬਹੁਤ ਸਸਤੇ ਰੇਟਾਂ ਤੇ। ਆਹ ਦੇਖੋ, ਇੱਕ ਤੋਂ ਇੱਕ ਨਵੇਂ ਡਿਜ਼ਾਈਨ ਨੇ। ਆਹ ਸਟਾਕ ਜਿੰਨਾ ਮਰਜ਼ੀ ਦੇਖ ਸਕਦੇ ਹੋ, ਸਟਾਕ ਦੀ ਕੋਈ ਕਮੀ ਨਹੀਂ। ਕੱਲ੍ਹ ਨੂੰ ਸ਼ੁੱਕਰਵਾਰ, ਸ਼ਨੀਵਾਰ ਤੇ ਦਿਨ ਐਤਵਾਰ ਤੱਕ ਇਹ ਸੇਲ ਮੇਲਾ ਚੱਲਣਾ ਹੈ। ਇਸ ਸੇਲ ਦਾ ਬਹੁਤ ਤੁਸੀਂ ਫਾਇਦਾ ਉਠਾਇਆ ਕਰੋ ਜੀ। ਹੁਣ ਟਾਈਮ ਹੈ, ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ, ਜਿਵੇਂ ਭੈਣਾਂ ਹੁੰਦੀਆਂ ਨੇ ਘਰੇ, ਉਹ ਅਗਲੇ ਕਹਿੰਦੇ ਸਾਡੇ ਤਾਂ ਵਿਹਲੇ ਆ, ਕੰਮ ਕੋਈ ਕਰਾਓ ਸਾਡਾ। ਅਸੀਂ ਇਹਦੇ ਵਿੱਚ ਜ਼ਰੂਰ ਤੁਹਾਡਾ ਕੰਮ ਕਰਾਵਾਂਗੇ ਤੇ ਨਾਲ ਸਾਥ ਦੇਵਾਂਗੇ। ਬਹੁਤ ਸਸਤੇ ਰੇਟਾਂ 'ਤੇ ਤੁਹਾਡਾ ਕੰਮ ਕਰਾਵਾਂਗੇ ਜੀ। ਇਹ ਸਾਡੇ ਕੋਲੇ ਤੁਸੀਂ ਕੱਲ੍ਹ ਨੂੰ ਸ਼ੁੱਕਰਵਾਰ ਨੂੰ ਆਓ ਤੇ ਸ਼ਨੀਵਾਰ ਆਓ, ਐਤਵਾਰ ਆਓ। ਐਤਵਾਰ ਦਾ ਟਾਈਮ ਹੁੰਦਾ ਜੀ ਆਪਣਾ 4 ਵਜੇ ਦਾ ਆਥਣ ਤੱਕ। ਆਹ ਦੇਖੋ, ਐਦਾਂ ਹੀ ਚੀਜ਼ਾਂ ਦੇਵਾਂਗੇ ਤੁਹਾਨੂੰ, ਜਿਨ੍ਹਾਂ 'ਚ ਤੁਸੀਂ ਵਧੀਆ ਪੈਸੇ ਕਮਾ ਸਕਦੇ ਹੋ ਘਰੇ ਬੈਠੇ। ਕੋਈ ਵੀ ਕਿਤੇ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪਊਗੀ। ਆਹ ਦੇਖੋ, ਇੱਕ ਤੋਂ ਇੱਕ ਐ ਡਿਜ਼ਾਈਨ ਮਿਲਣਗੇ ਤੁਹਾਨੂੰ। ਆਹ ਦੇਖੋ, ਜਿੰਨੇ ਮਰਜ਼ੀ ਤੁਸੀਂ ਖਰੀਦ ਸਕਦੇ ਹੋ। ਤੇ ਆਹ ਸ਼ਾਲ ਸੂਟ ਹੈ ਜੀ, ਇਹਨਾਂ ਦੇ ਵਿੱਚ ਚਾਰ ਚਾਰ ਕਲਰ ਹੁੰਦੇ ਨੇ। ਇਹ ਸ਼ਾਲ ਸੂਟ ਹੈ, ਤੁਹਾਨੂੰ ਪਊਗਾ ਜੀ 275 ਰੁਪਏ ਦਾ। 300 ਵੇਚੋ, 350 ਵੇਚੋ ਜਾ ਕੇ। ਆਹ ਦੇਖੋ, ਕਢਾਈ ਵਾਲਾ ਸੂਟ ਤੇ ਨਾਲ ਸ਼ਾਲ ਵੀ ਤੁਹਾਨੂੰ ਕਢਾਈ ਵਾਲਾ ਦੇਵਾਂਗੇ, ਸਿਰਫ 275 ਰੁਪਏ ਦਾ। ਆਹ ਦੇਖ ਸਕਦੇ ਹੋ, ਜਿੰਨੇ ਮਰਜ਼ੀ ਖਰੀਦੋ, 275 75 ਰੁਪਏ ਚ ਮੇਲਾ ਲਾਤਾ ਜੀ ਸਤਿਗੁਰ ਕਲਾਥ ਸ਼ਹਿਰ sunam ਵਾਲਿਆਂ ਨੇ। ਦੇਖੋ, ਇੱਕ ਤੋਂ ਇੱਕ ਰੰਗ ਡਿਜ਼ਾਈਨ ਆ। ਲਓ ਜੀ, ਤੇ ਫਿਰ ਆਹ ਆਰੀ ਵਰਕ ਦੇ ਆ ਜਾਂਦੇ ਨੇ ਕਢਾਈ, ਆਹ ਗਰਮ ਸੂਟ ਆ। ਦੇਖੋ, ਕਮੀਜ਼, ਬੋਟਮ ਆ ਗਈ ਜੀ। ਤੇ ਸਭ ਤੋਂ ਵਧੀਆ ਗੱਲ ਤਾਂ ਇਹ ਸ਼ਾਲ ਦੇਖੋ, ਸ਼ਾਲ ਬਹੁਤ ਵਧੀਆ ਨੇ, 2.5-2.5 ਮੀਟਰ ਦੇ ਸ਼ਾਲ ਨੇ। ਆਹ ਦੇਖੋ, ਸ਼ਾਲਾਂ ਦੀ ਲੁੱਕ ਦੇਖੋ, ਕਿੰਨਾ ਵਧੀਆ ਕੱਪੜਾ ਹੈ, ਬਹੁਤ ਵਧੀਆ। ਇੱਕ ਫਿਰ ਤੁਹਾਨੂੰ ਆਹ ਚੈੱਕ ਦੇਵਾਂਗੇ। ਇਹ 135-35 ਰੁਪਏ ਦੇ ਚੈੱਕ ਵਾਲੇ ਸੂਟ ਨੇ, ਪੂਰਾ ਕੈਸ਼ਮੀਰ ਲਾਉਣ ਹੈ ਨੀਚੇ ਪੂਰਾ। ਆਹ ਦੇਖੋ, ਜਿੰਨਾ ਮਰਜ਼ੀ ਖਰੀਦ ਸਕਦੇ ਹੋ, ਬਹੁਤ ਹੀ ਵਧੀਆ ਤੇ ਸਸਤੇ ਰੇਟਾਂ ਤੇ। ਆਪਾਂ ਨੇ 3 ਦਿਨ ਹਰ ਹਫਤੇ ਸੇਲ ਲਾਉਂਦੇ ਹਾਂ, ਸ਼ੁੱਕਰ, ਸ਼ਨੀ ਤੇ ਐਤਵਾਰ। ਐਤਕੀ ਆਫਰ ਅਸੀਂ ਕਿਹਾ ਵੀ ਨਵੇਂ ਬੰਦਿਆਂ ਨੂੰ ਵੀ ਕੰਮ ਕਰਾਓ, ਸ਼ੁਰੂ ਕਰੋ, ਸਸਤੇ ਸਸਤੇ ਰੇਟ ਆ। ਆਹ ਕੰਬਲ ਖਰੀਦ ਸਕਦੇ ਹੋ ਜੀ, ਜਿਵੇਂ ਆਹ ਟੈਚੀ ਵਾਲੇ ਕੰਬਲ ਹੁੰਦੇ ਨੇ ਵਿਆਹ ਸ਼ਾਦੀਆਂ ਵਾਸਤੇ, ਸਿਰਫ 225 ਰੁਪਏ ਚ, 225 ਰੁਪਏ ਚ ਟੈਚੀ ਵਾਲਾ ਕੰਬਲ ਹੈ ਜੀ, ਵਿਆਹ ਸ਼ਾਦੀਆਂ ਮਿਲਣੀਆਂ ਵਾਸਤੇ ਖਰੀਦ ਸਕਦੇ ਹੋ ਜੀ।